ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। ਅਸੀਂ ਪਿਛਲੇ ਵੀਡੀਓਜ਼ ਦੇ ਵਿੱਚ ਬੰਦਾ ਸਿੰਘ ਬਹਾਦਰ ਬਾਰੇ ਗੱਲ ਕਰ ਰਹੇ ਸਾਂ ਕਿ ਬੰਦਾ ਸਿੰਘ ਬਹਾਦਰ ਦੁਆਰਾ ਕਿਵੇਂ ਚੱਪੜਚਿੜੀ ਦੇ ਮੈਦਾਨ ਵਿੱਚ ਵਜ਼ੀਰ ਖਾਨ ਨੂੰ ਹਰਾਇਆ ਗਿਆ। ਉਸ ਤੋਂ ਬਾਅਦ ਸਰਹੰਦ ਵਿੱਚ ਕਿਵੇਂ ਬੰਦਾ ਸਿੰਘ ਬਹਾਦਰ ਨੇ ਜਿੱਤ ਪ੍ਰਾਪਤ ਕੀਤੀ ਤੇ ਸਰਹੰਦ ਦਾ ਪ੍ਰਬੰਧਕ ਭਾਈ ਬਾਜ ਸਿੰਘ ਨੂੰ ਲਾ ਕੇ ਆਪਣੇ ਜਿੱਤ ਦੇ ਸਫ਼ਰ ਨੂੰ ਹੋਰ ਅੱਗੇ ਚਾਲੂ ਰੱਖਿਆ ਗਿਆ। ਬੰਦਾ ਸਿੰਘ ਬਹਾਦਰ ਦਾ ਰਾਜ ਜਮਨਾ ਤੋਂ ਲੈ ਕੇ ਲਾਹੌਰ ਤੱਕ ਦਾ ਇਲਾਕਾ ਉਸਨੇ ਕੁਝ ਕੁ ਮਹੀਨਿਆਂ ਦੇ ਵਿੱਚ ਹੀ ਫਤਿਹ ਕਰ ਲਿਆ। ਇਹ ਜਿੰਨਾ ਵੀ ਇਲਾਕਾ ਸੀਗਾ, ਇੱਥੋਂ ਬਹੁਤ ਵੱਡਾ ਲਗਾਨ ਜਿਹੜਾ ਹੈ ਬੰਦੇ ਬਹਾਦਰ ਨੂੰ ਮਿਲਣ ਲੱਗਿਆ। ਇਹਦੇ ਨਾਲ ਹੀ ਮੁਗਲ ਸਮਰਾਟ ਨੂੰ ਜਦੋਂ ਇਹ ਖਬਰ ਮਿਲੀ, ਉਸ ਸਮੇਂ ਮੁਗਲ ਸਮਰਾਟ ਬਹਾਦਰ ਸ਼ਾਹ ਅਜਮੇਰ ਦੇ ਵਿੱਚ ਸੀ। ਜਦੋਂ ਉਸ ਨੂੰ ਇਹ ਪਤਾ ਲੱਗਿਆ ਕਿ ਪੰਜਾਬ ਦੇ ਵਿੱਚ ਬੰਦਾ ਸਿੰਘ ਬਹਾਦਰ ਦੁਆਰਾ ਲੋਕਲ ਕਿਸਾਨਾਂ ਨੂੰ ਲੈ ਕੇ, ਲੋਕਲ ਸਿੱਖਾਂ ਨੂੰ ਲੈ ਕੇ ਇੱਕ ਵੱਡੀ ਬਗਾਵਤ ਕਰ ਦਿੱਤੀ ਗਈ ਹੈ ਤੇ ਆਪਣਾ ਬਕਾਇਦਾ ਰਾਜ ਕਾਇਮ ਕਰ ਲਿਆ ਹੈ ਤੇ ਲੋਹਗੜ੍ਹ ਉਸਨੇ ਆਪਣੀ ਰਾਜਧਾਨੀ ਬਣਾ ਲਈ ਹੈ, ਬਕਾਇਦਾ ਵੱਖ-ਵੱਖ ਖੇਤਰਾਂ ਦੇ ਪ੍ਰਬੰਧਕ ਉਸਨੇ ਲਾ ਦਿੱਤੇ ਹਨ, ਤਾਂ ਇਹ ਖਬਰ ਮਿਲਦੇ ਸਾਰ ਹੀ ਬਹਾਦਰ ਸ਼ਾਹ ਨੂੰ ਹੱਥਾਂ ਪੈਰਾਂ ਦੀ ਪੈ ਗਈ। ਉਹ ਬਹੁਤ ਜ਼ਿਆਦਾ ਘਬਰਾ ਗਿਆ। ਇਸ ਗੱਲ ਦਾ ਅੰਦਾਜ਼ਾ ਤੁਸੀਂ ਇੱਥੋਂ ਲਗਾ ਸਕਦੇ ਹੋ ਕਿ ਉਸ ਨੂੰ ਲੱਗਣ ਲੱਗਿਆ ਜਿਵੇਂ ਸਭ ਕੁਝ ਉਸ ਦਾ ਖਤਮ ਹੋ ਜਾਏਗਾ। ਉਹ ਇੰਨੀ ਜ਼ਿਆਦਾ ਟੈਨਸ਼ਨ ਜਿਹੜਾ ਹੈਗਾ ਲੈ ਗਿਆ ਸੀ ਅੰਤ ਦੇ ਵਿੱਚ ਕਿ ਇੱਕ ਤਰ੍ਹਾਂ ਇਹ ਕਹਿ ਲਓ ਕਿ ਉਹ ਪਾਗਲਾਂ ਵਰਗੇ ਜਿਹੜੇ ਹਾਲਾਤ ਹੈ ਉਸਦੇ ਬਣ ਗਏ ਸਨ। ਉਸ ਨੂੰ ਦਵਾਈ ਦੇਣੀ ਪੈਂਦੀ ਸੀ ਕਿਉਂਕਿ ਉਸ ਨੂੰ ਦੌਰੇ ਪੈਣ ਲੱਗ ਗਏ ਸਨ। ਬੰਦੇ ਬਹਾਦਰ ਤੋਂ ਉਹ ਇੰਨਾ ਜ਼ਿਆਦਾ ਡਰਦਾ ਸੀ। ਹੁਣ ਜਦੋਂ ਅਸੀਂ ਬੰਦਾ ਸਿੰਘ ਬਹਾਦਰ ਦੇ ਸਾਰੇ ਸਫ਼ਰ ਦੀ ਗੱਲ ਕਰਦੇ ਹਾਂ ਤਾਂ ਬਹੁਤ ਹੀ ਮਾਣ ਮਹਿਸੂਸ ਹੁੰਦਾ ਹੈ ਕਿ ਉਸ ਨੇ ਮੁਗਲਾਂ ਦੇ ਅੱਤਿਆਚਾਰੀ ਸ਼ਾਸਨ ਨੂੰ ਕਿਵੇਂ ਪੰਜਾਬ ਦੇ ਵਿੱਚ ਗੁਰੂ ਸਾਹਿਬ ਜੀ ਦੇ ਬਚਨਾਂ ਨੂੰ ਪੂਰਾ ਕਰਦੇ ਹੋਏ ਮੁਗਲਾਂ ਦੇ ਸਾਮਰਾਜ ਨੂੰ ਖਤਮ ਕੀਤਾ। ਉਹਨਾਂ ਸ਼ਾਸਕਾਂ ਦੇ ਵਿਰੁੱਧ ਉਸ ਨੇ ਕਾਰਵਾਈ ਕੀਤੀ ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਦਾ ਜੀਵਨ ਹਰਾਮ ਕਰ ਰੱਖਿਆ ਸੀ, ਜੀਣਾ ਦੁੱਭਰ ਕਰ ਰੱਖਿਆ ਸੀ। ਲੋਕਾਂ ਤੇ ਬਹੁਤ ਜ਼ੁਲਮ ਕਰਦੇ ਸਨ, ਹਰ ਤਰ੍ਹਾਂ ਦੇ ਲੋਕਾਂ ਤੇ, ਇਹ ਨਹੀਂ ਹੈ ਇਕੱਲੇ ਹਿੰਦੂਆਂ ਤੇ ਹੀ ਕਰਦੇ ਸੀਗੇ, ਉਹ ਮੁਸਲਮਾਨ ਕਿਸਾਨਾਂ ਤੇ ਵੀ ਬਹੁਤ ਜ਼ੁਲਮ ਕਰਦੇ ਸਨ। ਇਸ ਕਰਕੇ ਜਨਤਾ ਤਰਾਹ ਤਰਾਹ ਕਰ ਉੱਠੀ ਤੇ ਜਦੋਂ ਬੰਦੇ ਬਹਾਦਰ ਦੀ ਪੰਜਾਬ ਵਿੱਚ ਆਮਦ ਹੁੰਦੀ ਹੈ ਤਾਂ ਇੱਥੋਂ ਦੇ ਲੋਕਲ ਮਜ਼ਲੂਮ ਲੋਕਾਂ ਨੂੰ, ਭਾਵੇਂ ਉਹ ਕਿਸਾਨ ਹੈ, ਭਾਵੇਂ ਉਹ ਵਪਾਰੀ ਹੈ, ਭਾਵੇਂ ਆਮ ਲੋਕ ਹੈਗੇ ਆ, ਉਹਨਾਂ ਨੂੰ ਇਸ ਤਰ੍ਹਾਂ ਲੱਗਿਆ ਕਿ ਗਰਮੀ ਦੇ ਵਿੱਚ ਇੱਕ ਠੰਡਾ ਝੋਂਕਾ ਜਿਵੇਂ ਪੰਜਾਬ ਦੇ ਵਿੱਚ ਆ ਗਿਆ ਹੋਏ।
ਤੇ ਉਹ ਲੋਕ ਇਹ ਮਹਿਸੂਸ ਕਰਨ ਲੱਗੇ ਕਿ ਸਾਡੀ ਜ਼ਿੰਦਗੀ ਦੇ ਜੇ ਵਧੀਆ ਦਿਨ ਕੋਈ ਲਿਆ ਸਕਦਾ ਹੈ ਤਾਂ ਉਹ ਬੰਦਾ ਸਿੰਘ ਬਹਾਦਰ ਹੀ ਲਿਆ ਸਕਦਾ ਹੈ, ਇਸ ਨੂੰ ਸਪੋਰਟ ਦਿੱਤੀ ਜਾਏ। ਇਹਦੇ ਲਈ ਇਹਨਾਂ ਸਾਰੇ ਲੋਕਾਂ ਨੇ ਸਪੋਰਟ ਬੰਦਾ ਸਿੰਘ ਬਹਾਦਰ ਨੂੰ ਦਿੱਤੀ ਤੇ ਬੰਦਾ ਸਿੰਘ ਬਹਾਦਰ ਨੇ ਵੀ ਆਉਂਦਿਆਂ ਸਾਰ ਇਹਨਾਂ ਲੋਕਾਂ ਦੇ ਹਿੱਤਾਂ ਦਾ ਧਿਆਨ ਰੱਖਦੇ ਹੋਏ ਸਭ ਤੋਂ ਪਹਿਲਾਂ ਜ਼ਿਮੀਂਦਾਰੀ ਪ੍ਰਥਾ ਨੂੰ ਖਤਮ ਕੀਤਾ। ਜ਼ਿਮੀਂਦਾਰੀ ਪ੍ਰਥਾ ਦੇ ਵਿੱਚ ਇੱਕ ਹੀ ਬੰਦੇ ਕੋਲੇ ਹਜ਼ਾਰਾਂ ਏਕੜ ਜ਼ਮੀਨ ਹੁੰਦੀ ਸੀਗੀ ਤੇ ਖੇਤੀ ਉਸ ਦੀ ਜ਼ਮੀਨ ਤੇ ਕਿਸਾਨ ਕਰਦੇ ਸਨ, ਮੁਜ਼ਾਹਰੇ ਕਰਦੇ ਹੁੰਦੇ ਸਨ, ਤੇ ਉਸ ਨੂੰ ਖਤਮ ਕੀਤਾ ਤੇ ਉਹਨਾਂ ਮੁਜ਼ਾਹਰੇਦਾਰਾਂ ਨੂੰ, ਉਹਨਾਂ ਕਿਸਾਨਾਂ ਨੂੰ ਜ਼ਮੀਨਾਂ ਦੇ ਪੱਕੇ ਮਾਲਕ ਬਣਾ ਦਿੱਤਾ। ਉਹ ਲੋਕ ਖੁਸ਼ ਹੋ ਗਏ ਤੇ ਸਾਰੇ ਧਰਮਾਂ ਦੇ ਲੋਕਾਂ ਦਾ ਉਹ ਸਤਿਕਾਰ ਕਰਦਾ ਰਿਹਾ। ਬਹੁਤ ਸਾਰੇ ਮੁਸਲਮਾਨਾਂ ਨੂੰ ਵੀ ਉਸਨੇ ਆਪਣੀ ਸੈਨਾ ਦੇ ਵਿੱਚ ਭਰਤੀ ਕੀਤਾ। ਬਕਾਇਦਾ ਉਹਨਾਂ ਦੇ ਧਰਮ ਦਾ ਧਿਆਨ ਰੱਖਿਆ ਜਾਂਦਾ ਸੀਗਾ, ਕਿਉਂਕਿ ਜਦੋਂ ਅਸੀਂ ਖੁਫੀਆ ਰਿਪੋਰਟਾਂ ਦੀ ਗੱਲ ਕਰਦੇ ਹਾਂ ਜਿਹੜੀਆਂ ਮੁਗਲ ਸਮਰਾਟ ਕੋਲੇ ਪਹੁੰਚੀਆਂ, ਉਹਨਾਂ ਦੇ ਵਿੱਚ ਇਹ ਜ਼ਿਕਰ ਆਉਂਦਾ ਹੈ ਕਿ ਬਹੁਤ ਸਾਰੇ ਜਿਹੜੇ ਮੁਸਲਮਾਨ ਹੈਗੇ ਆ, ਬੰਦੇ ਬਹਾਦਰ ਨੇ ਆਪਣੀ ਸੈਨਾ ਦੇ ਵਿੱਚ ਭਰਤੀ ਕੀਤੇ। ਮੁਗਲ ਸਮਰਾਟ ਨੂੰ ਜਦੋਂ ਇਹ ਸਾਰੀਆਂ ਖਬਰਾਂ ਮਿਲੀਆਂ, ਕਿਉਂਕਿ ਲੋਕਾਂ ਦੀ ਨੇੜਤਾ ਬੰਦਾ ਬਹਾਦਰ ਨਾਲ ਬਹੁਤ ਜ਼ਿਆਦਾ ਵੱਧ ਚੁੱਕੀ ਸੀ ਤੇ ਬੰਦਾ ਬਹਾਦਰ ਦਿਨ ਪ੍ਰਤੀ ਦਿਨ ਤਰੱਕੀ ਕਰਦਾ ਜਾ ਰਿਹਾ ਸੀ। ਇਹ ਤਾਂ ਜੇ ਅਸੀਂ ਬੰਦਾ ਬਹਾਦਰ ਦੀ ਸਾਰੀ ਜੀਵਨ ਨੂੰ ਦੇਖੀਏ ਤਾਂ ਜੇ ਉਹ ਨਾ ਰੁਕਦਾ ਤਾਂ ਇਹ ਵੀ ਸੰਭਵ ਸੀ ਕਿ ਉੱਤਰੀ ਭਾਰਤ ਕੀ ਬਲਕਿ ਸਾਰੇ ਭਾਰਤ ਦੇ ਵਿੱਚੋਂ ਹੀ ਬੰਦਾ ਬਹਾਦਰ ਮੁਗਲਾਂ ਦੀ ਸਲਤਨਤ ਨੂੰ ਖਤਮ ਕਰ ਸਕਦਾ ਸੀ। ਪਰ ਉਹਦੇ 'ਚ ਦੂਰ ਅੰਦੇਸ਼ੀ ਦੀ ਘਾਟ ਲੈ ਲਓ, ਕਹਿ ਲਓ, ਜਾਂ ਇਹ ਕਹਿ ਲਓ ਕਿ ਉਸਨੇ ਥੋੜ੍ਹਾ ਸਮੇਂ ਨੂੰ, ਨਜ਼ਾਕਤ ਨੂੰ ਨਹੀਂ ਦੇਖਿਆ ਤੇ ਉਹ ਦਿੱਲੀ 'ਤੇ ਕਬਜ਼ਾ ਨਹੀਂ ਕਰ ਸਕਿਆ। ਹਾਲਾਂਕਿ ਉਸ ਸਮੇਂ ਦਿੱਲੀ ਦੇ ਵਿੱਚ ਮੁਗਲ ਸਮਰਾਟ ਨਹੀਂ ਸੀ, ਪਰ ਫਿਰ ਵੀ ਜਦੋਂ ਮੁਗਲ ਸਮਰਾਟ ਨੂੰ ਇਹ ਗੱਲ ਪਤਾ ਲੱਗੀ ਤਾਂ ਉਸਨੇ ਬੰਦੇ ਬਹਾਦਰ ਵਿਰੁੱਧ ਵੱਡੀ ਕਾਰਵਾਈ ਕਰਨ ਦੇ ਲਈ ਬਕਾਇਦਾ ਅਵਧ ਦਾ ਨਵਾਬ, ਮੁਰਾਦਾਬਾਦ ਤੇ ਹੋਰ ਜਿਹੜੇ ਆਲੇ ਦੁਆਲੇ ਦੇ ਇਲਾਕੇ ਸੀਗੇ, ਸਾਰਿਆਂ ਹੀ ਨਵਾਬਾਂ ਨੂੰ ਕਿਹਾ ਕਿ ਵੱਧ ਤੋਂ ਵੱਧ ਸੈਨਾ ਜਿਹੜੀ ਹੈਗੀ ਹੈ ਬੰਦੇ ਬਹਾਦਰ ਦੇ ਵਿਰੁੱਧ ਭੇਜੀ ਜਾਏ। ਦਿੱਲੀ ਦੇ ਵਿੱਚ ਮੁਗਲ ਸੈਨਾਪਤੀਆਂ ਦੀ ਹਾਲਤ ਇੰਨੀ ਜ਼ਿਆਦਾ ਮਾੜੀ ਸੀ ਕਿ ਕੋਈ ਵੀ ਤਿਆਰ ਨਹੀਂ ਸੀਗਾ ਬੰਦੇ ਬਹਾਦਰ ਦੇ ਵਿਰੁੱਧ ਕਾਰਵਾਈ ਕਰਨ ਦੇ ਲਈ। ਇੰਨਾ ਜ਼ਿਆਦਾ ਦਹਿਸ਼ਤ ਜਿਹੜੀ ਹੈਗੀ ਆ ਬੰਦੇ ਬਹਾਦਰ ਦੀ ਮੁਗਲ ਸਾਮਰਾਜ ਦੇ ਵਿੱਚ ਸੀ। ਤੇ ਜਦੋਂ ਵਜ਼ੀਰ ਦੁਆਰਾ ਬਹਾਦਰ ਸ਼ਾਹ ਨੂੰ ਇਹ ਖਬਰ ਦਿੱਤੀ ਗਈ ਤਾਂ ਮੁਗਲ ਸਮਰਾਟ ਬਹਾਦਰ ਸ਼ਾਹ ਨੇ ਖੁਦ ਵਜ਼ੀਰ ਨੂੰ ਕਿਹਾ ਕਿ ਮੈਂ ਆਪ ਇਸ ਸੈਨਾ ਦੀ ਅਗਵਾਈ ਕਰਾਂਗਾ। ਜਦੋਂ ਵਜ਼ੀਰ ਨੇ ਮੁਗਲ ਸਮਰਾਟ ਨੂੰ ਇਹ ਕਿਹਾ ਕਿ ਆਪ ਇਸ ਦੀ ਅਗਵਾਈ ਨਾ ਕਰੋ, ਕਿਉਂਕਿ ਇਹ ਤਾਂ ਛੋਟਾ ਮੋਟਾ ਝਗੜਾ ਹੈ, ਕੋਈ ਬਹੁਤ ਵੱਡਾ ਵਿਦਰੋਹ ਨਹੀਂ ਹੈ, ਆਪ ਨੂੰ ਇਹ ਸ਼ੋਭਾ ਨਹੀਂ ਦਿੰਦਾ, ਪਰ ਫਿਰ ਵੀ ਬਹਾਦਰ ਸ਼ਾਹ ਨੇ ਕਿਹਾ ਕਿ ਨਹੀਂ, ਮੈਂ ਹੀ ਇਸ ਦੀ ਅਗਵਾਈ ਕਰਾਂਗਾ। ਤੇ ਬਹੁਤ ਵੱਡੀ ਸੰਖਿਆ ਦੇ ਵਿੱਚ ਸੈਨਾ ਜਿਹੜੀ ਹੈਗੀ ਹੈ ਉਹ ਲੋਹਗੜ੍ਹ ਵੱਲ ਨੂੰ ਰਵਾਨਾ ਕਰ ਦਿੱਤੀ ਗਈ।
ਰਸਤੇ ਦੇ ਵਿੱਚ ਕਈ ਥਾਵਾਂ ਤੇ ਲੜਾਈਆਂ ਜਿਹੜੀਆਂ ਹੈਗੀਆਂ ਉਹ ਹੋਈਆਂ, ਜਿਨ੍ਹਾਂ ਦੇ ਵਿੱਚ ਅਮੀਨਗੜ੍ਹ ਦਾ ਜ਼ਿਕਰ ਆਉਂਦਾ ਹੈ ਕਿ ਉੱਥੇ ਇੱਕ ਵੱਡੀ ਸੈਨਾ ਦੇ ਨਾਲ ਸਿੱਖਾਂ ਅਤੇ ਮੁਗਲਾਂ ਦੀਆਂ ਸੈਨਾਵਾਂ 'ਚ ਝੜਪ ਹੋਈ। ਉਹਦੇ ਵਿੱਚ ਵੀ ਕਾਫੀ ਜ਼ਿਆਦਾ ਸਿੱਖ ਸੈਨਿਕ ਜਿਹੜੇ ਹੈਗੇ ਮਾਰੇ ਗਏ ਤੇ ਬਹੁਤ ਸਾਰੇ ਮੁਗਲ ਵੀ ਮਾਰੇ ਗਏ। ਪਰ ਜਦੋਂ ਸਹਾਇਕ ਸੈਨਾ ਮੁਗਲਾਂ ਦੇ ਕੋਲੇ ਆ ਗਈ ਤਾਂ ਫਿਰ ਸਿੱਖ ਸੈਨਾ ਜਿਹੜੀ ਆ ਪਿੱਛੇ ਹਟਣ ਲੱਗੀ। ਕਿਹਾ ਜਾਂਦਾ ਕਿ ਇੱਕੋ ਹੀ ਥਾਂ ਤੇ 300 ਦੇ ਲਗਭਗ ਉੱਥੇ ਸਿੱਖ ਜਿਹੜੇ ਸੀਗੇ ਮਾਰੇ ਗਏ ਸਨ ਤੇ ਉਹਨਾਂ ਦੀਆਂ ਲਾਸ਼ਾਂ ਜਿਹੜੀਆਂ ਹੈਗੀਆਂ ਨੇ, ਉਹਨਾਂ ਦੇ ਸਿਰਾਂ ਨੂੰ ਗੱਡਿਆਂ ਦੇ ਵਿੱਚ ਪਾ ਕੇ ਦਿੱਲੀ ਨੂੰ ਜਦੋਂ ਭੇਜਿਆ ਗਿਆ ਤਾਂ ਮੁਗਲ ਸਮਰਾਟ ਬੜਾ ਖੁਸ਼ ਹੋਇਆ। ਉਸ ਤੋਂ ਬਾਅਦ ਇਹ ਕਿਲ੍ਹਾ ਜਿਹੜਾ ਸੀਗਾ ਲੋਹਗੜ੍ਹ ਦਾ ਕਿਲ੍ਹਾ, ਜਿਹਨੂੰ ਮੁਖਲਸਪੁਰ ਇਹਦਾ ਪੁਰਾਣਾ ਨਾਮ ਹੈ, ਤੇ ਇਹ ਬਹੁਤ ਹੀ ਵਧੀਆ ਥਾਂ ਤੇ ਬਣਿਆ ਹੋਇਆ ਹੈ। ਇਹ ਨਾਹਨ ਦੀਆਂ ਪਹਾੜੀਆਂ ਦੇ ਕੋਲੇ ਇਹ ਜਗ੍ਹਾ ਹੈ। ਇਹਦੇ ਆਲੇ ਦੁਆਲੇ ਦਰਿਆ ਵਹਿੰਦੇ ਹੈਗਾ ਤੇ ਦਰਿਆ ਹੋਣ ਕਰਕੇ ਰਿਮੋਟ ਏਰੀਆ ਹੈ, ਕਾਫੀ ਪੱਥਰੀਲੀ ਪਹਾੜੀ ਹੈਗੀ ਹੈ, ਉਹਦੇ ਟੌਪ ਤੇ ਬਣਿਆ ਹੋਇਆ। ਤੇ ਬੰਦਾ ਸਿੰਘ ਬਹਾਦਰ ਨੇ ਵੀ ਇਸ ਨੂੰ ਬਹੁਤ ਧਿਆਨ ਦੇ ਨਾਲ ਚੁਣਿਆ ਸੀਗਾ, ਕਿਉਂਕਿ ਸਰਹੰਦ ਨਾਲੋਂ ਇਹ ਜਗ੍ਹਾ ਜ਼ਿਆਦਾ ਸੁਰੱਖਿਅਤ ਸੀ। ਸੋ ਇਸ ਕਰਕੇ ਜਦੋਂ ਇੱਥੇ ਬੰਦਾ ਸਿੰਘ ਬਹਾਦਰ ਦੇ ਵਿਰੁੱਧ ਕਾਰਵਾਈ ਕਰਨ ਦੇ ਲਈ ਵੱਡੀ ਸੈਨਾ ਭੇਜੀ ਜਾਂਦੀ ਹੈ ਤਾਂ ਕਿਲ੍ਹੇ ਨੂੰ ਸਰ ਕਰਨਾ ਬਹੁਤ ਔਖਾ ਸੀ। ਹਾਲਾਤ ਉਸ ਸਮੇਂ ਬਹੁਤ ਜ਼ਿਆਦਾ ਖਰਾਬ ਹੋ ਗਏ ਸਨ, ਕਿਉਂਕਿ ਮੀਂਹ ਪੈ ਰਿਹਾ ਸੀ। ਬਹਾਦਰ ਸ਼ਾਹ ਖੁਦ ਉਸ ਸੈਨਾ ਦੀ ਅਗਵਾਈ ਕਰ ਰਿਹਾ ਸੀ। ਜਦੋਂ ਘੇਰਾ ਥੋੜ੍ਹੇ ਦਿਨ ਚੱਲਿਆ ਤਾਂ ਉਸ ਸਮੇਂ, ਕਿਉਂਕਿ ਹਾਲੇ ਪੂਰੀ ਸਖਤੀ ਨਹੀਂ ਸੀਗੀ, ਮੁਗਲਾਂ ਨੇ ਪੂਰੀ ਤਰ੍ਹਾਂ ਦੇ ਨਾਲ ਆਲੇ ਦੁਆਲੇ ਤੋਂ ਬਲੌਕ ਨਹੀਂ ਕੀਤਾ ਸੀ, ਤੇ ਬੰਦਾ ਸਿੰਘ ਬਹਾਦਰ ਦੇ ਸਾਥੀਆਂ ਨੇ ਬੰਦਾ ਸਿੰਘ ਬਹਾਦਰ ਨੂੰ ਸਲਾਹ ਦਿੱਤੀ ਕਿ ਆਪ ਜੀ ਕਿਲ੍ਹੇ ਨੂੰ ਛੱਡ ਕੇ ਚਲੇ ਜਾਓ। ਬੰਦਾ ਬਹਾਦਰ ਨੇ ਪਹਿਲਾਂ ਤੇ ਨਹੀਂ ਮੰਨਿਆ, ਪਰ ਅਖੀਰ ਆਪਣੇ ਸਾਥੀਆਂ ਦੀ ਮੰਨਦੇ ਹੋਏ ਕਿਲ੍ਹਾ ਜਿਹੜਾ ਸੀਗਾ ਉਸ ਨੂੰ ਛੱਡ ਦਿੱਤਾ ਤੇ ਆਪਣੀ ਥਾਂ ਤੇ ਗੁਲਾਬ ਸਿੰਘ ਨਾਂ ਦੇ ਇੱਕ ਹਮ ਸ਼ਕਲ ਨੂੰ ਬਸਤਰ ਪਹਿਨਾ ਕੇ ਕਿਲ੍ਹੇ ਦੇ ਵਿੱਚ ਬਿਠਾ ਦਿੱਤਾ। ਤੇ ਮੁਗਲ ਸੈਨਾਪਤੀ ਜਿਹੜੇ ਸੀਗੇ ਉਹਨਾਂ ਨੂੰ ਇਹ ਲੱਗਦਾ ਰਿਹਾ ਕਿ ਬੰਦਾ ਸਿੰਘ ਬਹਾਦਰ ਕਿਲ੍ਹੇ ਦੇ ਅੰਦਰ ਹੀ ਹੈ। ਜਦੋਂ ਮੁਗਲ ਸੈਨਾ ਨੇ ਕਿਲ੍ਹੇ ਤੇ ਜ਼ਬਰਦਸਤ ਹਮਲਾ ਕੀਤਾ ਤੇ ਜਦੋਂ ਅੰਦਰ ਗਏ ਤਾਂ ਉੱਥੇ ਉਹਨਾਂ ਨੂੰ ਲੱਗਿਆ ਕਿ ਹੁਣ ਬੰਦਾ ਸਿੰਘ ਬਹਾਦਰ ਨੂੰ ਜਿੰਦਾ ਜਾਂ ਮੁਰਦਾ ਅਸੀਂ ਫੜ ਲੈਣਾ ਹੈ ਜਾਂ ਮਾਰ ਦੇਣਾ ਹੈ। ਪਰ ਜਦੋਂ ਉੱਥੇ ਜਾ ਕੇ ਦੇਖਿਆ ਤਾਂ ਉੱਥੇ ਸਿਰਫ 10 ਤੋਂ 12 ਬੰਦੇ ਹੀ ਸਨ। ਉਹਨਾਂ ਦੇ ਵਿੱਚ ਹੀ ਇੱਕ ਵਿਅਕਤੀ ਬੰਦਾ ਸਿੰਘ ਵਰਗਾ ਲੱਗ ਰਿਹਾ ਸੀ। ਜਦੋਂ ਉਸ ਨੂੰ ਫੜਿਆ ਗਿਆ ਤਾਂ ਉਸ ਨੇ ਦੱਸਿਆ ਕਿ ਮੈਂ ਬੰਦਾ ਸਿੰਘ ਬਹਾਦਰ ਨਹੀਂ ਹਾਂ, ਮੇਰਾ ਨਾਂ ਗੁਲਾਬ ਸਿੰਘ ਹੈ। ਇਹਦੇ ਨਾਲ ਹੀ ਮੁਗਲਾਂ ਨੂੰ ਬਹੁਤ ਨਮੋਸ਼ੀ ਹੋਈ। ਬਹਾਦਰ ਸ਼ਾਹ ਨੂੰ ਤਾਂ ਅੰਤ ਤੱਕ ਵੀ ਨਮੋਸ਼ੀ ਹੁੰਦੀ ਰਹੀ। ਉਹ ਕਹਿੰਦਾ ਰਿਹਾ ਕਿ ਬਾਜ਼ ਉੜ ਗਿਆ ਹੈ, ਭਾਵ ਉਸ ਨੂੰ ਫੜਿਆ ਨਹੀਂ ਜਾ ਸਕਿਆ।
ਹੁਣ ਬੰਦਾ ਸਿੰਘ ਬਹਾਦਰ ਉੱਥੋਂ ਭੱਜ ਗਿਆ। ਭੱਜ ਕੇ ਉਹ ਅੱਗੇ ਨਾਹਨ ਦੀਆਂ ਪਹਾੜੀਆਂ ਦੇ ਵਿੱਚ ਅੱਗੇ ਜਾਂਦਾ ਚਲਾ ਗਿਆ ਤੇ ਇਸੇ ਦਰਮਿਆਨ ਮੁਗਲਾਂ ਦੁਆਰਾ ਜਿਹੜਾ ਗੁੱਸਾ ਸੀਗਾ, ਉਹ ਨਾਹਨ ਦੇ ਰਾਜੇ ਦੇ ਪੁੱਤਰ ਭੂਪ ਪ੍ਰਕਾਸ਼ ਉੱਤੇ ਕੱਢਿਆ ਗਿਆ। ਉਸ ਨੂੰ ਫੜ ਲਿਆ ਗਿਆ, ਉਸਦੇ 30 ਕੁ ਸਾਥੀਆਂ ਸਮੇਤ ਫੜ ਕੇ ਉਸ ਨੂੰ ਦਿੱਲੀ ਲਿਜਾਇਆ ਗਿਆ ਤੇ ਦਿੱਲੀ ਲਿਜਾ ਕੇ ਕੁਝ ਦਿਨ ਤਸੀਹੇ ਦੇਣ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਗਿਆ। ਪਰ ਬੰਦਾ ਸਿੰਘ ਬਹਾਦਰ ਮੁਗਲਾਂ ਦੇ ਹੱਥ ਨਹੀਂ ਲੱਗਿਆ। ਜਦੋਂ ਮੁਗਲਾਂ ਨੇ ਉਸ ਲੋਹਗੜ੍ਹ ਦੇ ਕਿਲ੍ਹੇ ਦੇ ਉੱਤੇ ਕਬਜ਼ਾ ਕਰ ਲਿਆ ਤਾਂ ਉੱਥੋਂ 5 ਕੁ ਲੱਖ ਰੁਪਈਆ ਮੁਗਲ ਸੈਨਾਪਤੀਆਂ ਨੂੰ ਨਗਦ ਮਿਲਿਆ ਤੇ 3,000 ਦੇ ਲਗਭਗ ਸੋਨੇ ਦੀਆਂ ਅਸਰਫੀਆਂ ਮਿਲੀਆਂ, ਪਰ ਬੰਦਾ ਸਿੰਘ ਬਹਾਦਰ ਨੂੰ ਉਹ ਨਾ ਤਾਂ ਗ੍ਰਿਫਤਾਰ ਕਰ ਸਕੇ, ਨਾ ਹੀ ਉਸ ਨੂੰ ਖਤਮ ਕਰ ਸਕੇ। ਇਸ ਤਰ੍ਹਾਂ ਦੇ ਨਾਲ ਬੰਦਾ ਸਿੰਘ ਬਹਾਦਰ ਮੁਗਲ ਸੈਨਾਪਤੀਆਂ ਦੇ ਅੱਖੀਂ ਘੱਟਾ ਪਾ ਕੇ ਉਹਨਾਂ ਦੇ ਸੁਰੱਖਿਆ ਘੇਰੇ ਨੂੰ ਤੋੜਦਾ ਹੋਇਆ ਸੁਰੱਖਿਅਤ ਲੋਹਗੜ੍ਹ ਦੇ ਖੇਤਰ ਦੇ ਵਿੱਚੋਂ ਬਾਹਰ ਨਿਕਲ ਗਿਆ ਤੇ ਫਿਰ ਕਈ ਸਾਲਾਂ ਤੱਕ ਉਹ ਹਿਮਾਚਲ ਦੇ ਉੱਪਰਲੇ ਇਲਾਕਿਆਂ ਦੇ ਵਿੱਚ ਹੀ ਵਿਚਰਦਾ ਰਹੇਗਾ। ਇਸ ਦਾ ਬਾਕੀ ਹਿੱਸਾ ਜਿਹੜਾ ਹੈਗਾ ਤੁਹਾਨੂੰ ਅਸੀਂ ਅਗਲੇ ਵੀਡੀਓ ਦੇ ਵਿੱਚ ਹੀ ਦੱਸਾਂਗੇ। ਹੁਣ ਵੀਡੀਓ ਜਿਹੜੇ ਹੈਗੇ ਆ ਲਗਾਤਾਰ ਜਿਹੜਾ ਮੈਂ ਪਾਉਂਦਾ ਰਹੂੰਗਾ, ਕਿਉਂਕਿ ਕੁਝ ਘਰੇਲੂ ਪ੍ਰੋਬਲਮ ਕਰਕੇ ਮੈਂ ਵੀਡੀਓ ਪਿਛਲੇ ਸਮੇਂ ਦੇ ਵਿੱਚ ਨਹੀਂ ਪਾ ਸਕਿਆ। ਤੇ ਮੇਰੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਤੁਹਾਨੂੰ ਸਹੀ ਤੇ ਵਧੀਆ ਜਾਣਕਾਰੀ ਅਸੀਂ ਦਿੰਦੇ ਰਹੀਏ। ਇਹਦੇ ਨਾਲ ਹੀ ਅੱਜ ਦਾ ਵੀਡੀਓ ਇੱਥੇ ਹੀ ਸਮਾਪਤ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।